ਚਾਲੂ ਜੀ।
ਐਸਜੀਪੀਸੀ ਆ ਜਿਹੜਾ ਖੜੀ ਹੁੰਦੀ ਤੇ ਅਸੀਂ ਉਹਦੇ ਕੋਲ ਲੈਂਦੇ, ਸਾਡੇ ਕਿੱਥੇ ਖੜੀ ਆਈ ਨਹੀਂ ਸਾਡੇ ਨਾਲ, ਇੱਥੇ ਕੋਈ ਆਇਆ ਨਹੀਂ। ਐਸਜੀਪੀਸੀ ਤੇ ਸਾਨੂੰ ਉਹਦੇ ਧੱਕੇ ਮਾਰ ਮਾਰ ਕੱਢਣ ਦੇ, ਬਣ ਜਾਓ ਸਾਈ, ਬਣ ਜਾਓ ਸਾਈ। ਉਹ ਤੇ ਸਾਨੂੰ ਕੱਢਣ ਦੇ ਧੱਕੇ ਮਾਰ ਮਾਰ ਵੀ ਨਿਕਲੋ। ਉਹਨਾਂ ਨੂੰ ਦਿਖਣ ਡਿਆ ਵੀ ਆਉਣ ਵਾਲੀਆਂ ਇਹਨਾਂ ਇਲੈਕਸ਼ਨਾਂ ਲੜਨੀਆਂ, ਸਾਡੇ ਕੋਲ ਹੁਣ ਖੋਣੀ ਕਮੇਟੀ। ਮਹਾਰਾਜ ਜੀ, ਤੁਸੀਂ ਜਿਹੜਾ ਉਹਨਾਂ ਨੇ ਜਿਹੜੀ ਬੇਅਦਬੀ ਕੀਤੀ, ਤੁਸੀਂ ਉਹ ਵੇਖੋ, ਅਸੀਂ ਆਪਣਾ ਵੇਖ।
ਦੇਖੋ ਵੀਰ, ਇੱਕ ਮਿੰਟ ਵੀਰੇ, ਇੱਕ ਮਿੰਟ ਮੇਰੇ ਭਰਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ,
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੁੱਪ ਕਰ ਜਾਓ ਜੀ, ਚੁੱਪ ਦਾ ਦਾਨ ਬਖਸ਼ੋ,
ਜੋ ਆ ਮੇਰੇ ਵੀਰੇ, ਇੱਕ ਮਿੰਟ, ਇੱਕ ਮਿੰਟ
ਆ ਐਦਾਂ ਨਾ ਗਲਤ ਹੈ ਇਹ ਸਿਸਟਮ, ਨਾ ਕਰੋ, ਗਲਤ ਹੈ ਸਿਸਟਮ,
ਚੁੱਪ ਦਾ ਦਾਨ ਬਖਸ਼ੋ ਜੀ, ਚੁੱਪ ਦਾ ਦਾਨ ਬਖਸ਼ੋ।
ਮੇਰੇ ਵੀਰ ਜੀ, ਸੁਣੋ ਭਾਈ ਸਾਹਿਬ ਜੀ, ਦੇਖੋ ਕਾਨੂੰਨ ਉਹਨਾਂ ਵਾਸਤੇ ਬਣਿਆ, ਸਾਡੇ ਵਾਸਤੇ ਨਹੀਂ।
ਐਵੇਂ ਨਾ ਕਰੋ, ਐਵੇਂ ਨਾ ਕਰੋ। ਨਹੀਂ, ਬਿਲਕੁਲ ਹੈਗਾ ਬਾਬਾ ਜੀ, ਮੈਂ ਤਾਂ ਕਹਿ ਰਿਹਾ ਤੁਹਾਨੂੰ ਉਹਨਾਂ ਨੂੰ
ਅਸੀਂ ਮੇਰੀ ਬੇਨਤੀ ਸੁਣੋ, ਉਹਨਾਂ ਨੇ ਢਾਉਣ ਲੱਗਿਆ ਪਰਮਿਸ਼ਨ ਲਈ ਕਾਰਪੋਰੇਸ਼ਨ ਤੋਂ, ਠੀਕ ਹੈ?
ਮੈਂ ਪਰਚਾ ਦਿੱਤਾ ਜੀ ਉਹਨਾਂ ਨੇ ਪਰਚਾ ਦਿੱਤਾ।
ਇਹਦਾ ਮਤਲਬ ਵੀ ਜਿਹੜਾ ਪਹਿਲਾਂ ਗੱਡਿਆ ਸੀ ਅਸੀਂ ਗੁਰਮਰਿਆਦਾ ਦਾ ਲਾਉਣ ਲੱਗੇ ਆ।
ਮੈਂ ਜੀ ਸੁਣੋ, ਮੈਂ ਬੇਨਤੀ ਤੁਹਾਨੂੰ ਉਹੀ ਕਰਨਾ ਕਰਦਾ ਕਿ ਹੁਣ ਤੁਸੀਂ ਸੁਣੋ ਗੱਲ।
ਤੇ ਭਾਜੀ ਮੇਰੀ ਬੇਨਤੀ ਸੁਣੋ, ਗੱਲ ਇਸ ਤਰ੍ਹਾਂ, ਇਹਦੇ ਨਾਲ ਇਕੱਲੇ ਮੇਰੀ ਨਹੀਂ, ਤੁਹਾਡੀ ਨਹੀਂ, ਪੂਰੇ ਵਰਲਡ ਦੇ ਵਿੱਚ ਸਿੱਖਾਂ ਦੀ ਜਿਹੜੀ ਆ ਭਾਵਨਾਵਾਂ ਜੁੜੀਆਂ ਹੋਈਆਂ, ਠੀਕ ਹੈ ਕਿ ਨਹੀਂ?
ਮੈਂ ਕਿਹਾ ਜੀ ਕੋਈ ਗੱਲ ਨਹੀਂ, ਸਾਰਾ ਪਹਿਲੇ ਸੁਣੋ ਜੀ, ਮੈਂ ਤੁਹਾਨੂੰ
ਇਹਨਾਂ ਗਰੀਬਾਂ ਵਾਸਤੇ ਜਾਂ ਤੇ ਕੰਮ ਕਰੋ ਮੇਰੇ ਵੀਰ, ਫੇਰ ਦਿਓ ਬੁਲਡੋਜ਼ਰ ਸਾਰਾ ਲਿਆ ਕੇ, ਢਾਹ ਢੇਰੀ ਕਰ ਦਿਓ, ਤੇ ਫਿਰ ਉਹਨਾਂ ਨੇ ਕਿੱਥੇ ਜਾਣਾ ਵਿਚਾਰਿਆਂ ਨੇ ਨਤਮਸਤਕ ਹੋਣ?
ਆਪਾਂ ਦੱਸੋ ਜੀ ਕਾਹਦੀ ਕਿਹੜੀ ਗੱਲ ਇਹਦੇ ਤੁਸੀਂ ਦੇਖੋ,
ਮਹਾਰਾਜ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦਾ ਨੁਮਾਇੰਦਾ ਲੈ ਕੇ ਆਉਣਾ ਸੀ ਨਾ ਕੋਈ ਇੱਥੇ।
ਦੱਸੋ ਜੀ, ਗੱਲ ਸੁਣੋ ਮੇਰੀ, ਆਪਾਂ ਇੱਕ ਬੰਨੇ ਤੇ ਆਪਾਂ ਸਾਰੇ ਦਵਾਈ ਦਿੰਦੇ ਆ ਵੀ ਗੁਰਮੇਰਾ ਦਾ, ਗੁਰਮੇਰਾ ਤਾਂ ਉਹਨਾਂ ਨੂੰ ਪਤਾ। ਆਪਾਂ ਚਲੋ ਮੇਰੇ ਨਾਲ, ਮੈਂ ਵੀ ਚੱਲਣਾ, ਮੈਂ ਵੀ ਚੱਲਣਾ ਤੁਹਾਡੇ ਨਾਲ।
ਸਾਨੂੰ ਨਹੀਂ ਪਤਾ ਅਸੀਂ ਕੌਣ ਹੈ, ਅਸੀਂ ਸਾਈ ਆ, ਸਾਨੂੰ ਨਹੀਂ ਪਤਾ ਗੁਰ ਮਰਿਆਦਾ ਦਾ।
ਨਹੀਂ, ਮੈਂ ਵੀ ਚੱਲਦਾ। ਬਾਬਾ ਜੀ, ਬਾਬਾ ਜੀ, ਐ ਨਾ ਐ ਨਾ ਦੇਖੋ, ਮੈਂ ਇੰਨੇ ਤੁਹਾਡੇ ਨਾਲ ਉਹ ਕਰਨਾ, ਤੁਸੀਂ ਇਦਾਂ ਨਾ
ਜਦ ਸਾਨੂੰ ਨਹੀਂ ਪਤਾ ਮਰਿਆਦਾ ਦਾ, ਅਸੀਂ
ਇਹ ਤਾਂ ਫਿਰ ਤੁਸੀਂ
ਨਹੀਂ ਗੁਰ ਮਰਿਆਦਾ ਉਹਨਾਂ ਕੋਲ ਰਹਿ ਗਈ ਇਕੱਲਿਆਂ ਕੋਲ
ਬਾਬਾ ਜੀ ਮੇਰੀ ਗੱਲ ਸੁਣੋ, ਫਿਰ ਸਾਨੂੰ ਸਾਨੂੰ ਤੇ ਉਹੀ ਹੈ ਨਾ ਆਪਣਾ, ਉਹਨਾਂ ਕੋਲ ਲੈਣੀ, ਅਸੀਂ ਕਿਹਨਾਂ ਕੋਲ ਲੈਣੀ?
ਨਹੀਂ, ਫਿਰ ਅਸੀਂ ਆਪਣੀ ਮਰਿਆਦਾ ਨਾਲ ਚੜਾਵਾਂਗੇ।
ਤੁਸੀਂ ਤੁਸੀਂ ਇਧਰ ਵਾਲਾ ਜਿੱਧਰ ਨਿਸ਼ਾਨ ਸਾਹਿਬ ਚੜਿਆ, ਇਹ ਜਗ੍ਹਾ ਖਾਲੀ ਕਰਾ ਲਈ ਹਨਾ, ਤੇ ਜਿਹੜੇ ਉਹਨਾਂ ਨੇ ਤੀਹ ਪੈਂਤੀ ਕਿੱਲੇ ਮੰਨ ਲਏ, ਉਹਦਾ ਕੀ ਕੀਤਾ ਜੇ?
ਜੀ? ਮੈਂ ਅਸੀਂ ਤਾਂ ਸਾਨੂੰ ਨਹੀਂ ਉਹਦਾ ਪਤਾ, ਤਾਂ ਕਾਰਪੋਰੇਸ਼ਨ ਨੇ ਕੀਤਾ, ਅਸੀਂ ਥੋੜੀ ਕੀਤਾ।
ਫਿਰ ਉਹ ਤੁਹਾਡੇ ਕੋਲ ਪਤਾ ਕਿਉਂ ਨਹੀਂ? ਤੇ ਫਿਰ ਤੁਸੀਂ ਇਹ ਵੀ ਕਾਰਪੋਰੇਸ਼ਨ ਦਾ ਹੀ ਆ, ਤੁਸੀਂ ਤੇ ਇਹਦੇ ਵੀ ਇਹ ਵੀ ਤੇ ਉਹਨਾਂ ਨੂੰ ਪਤਾ ਹੈ।
ਸਾਨੂੰ ਨਹੀਂ ਪਤਾ ਬਾਬਾ ਜੀ, ਸੁਣੋ ਮੇਰੀ ਗੱਲ, ਸਾਨੂੰ ਨਹੀਂ ਪਤਾ ਹੈਗਾ, ਇਹ ਤਾਂ ਕਾਰਪੋਰੇਸ਼ਨ ਨੇ ਕੀਤਾ, ਅਸੀਂ ਥੋੜੀ ਕੀਤਾ।
ਨਹੀਂ, ਤੂੰ ਤੁਸੀਂ ਤੁਸੀਂ ਸਾਨੂੰ ਕੀ ਕੀ ਫੈਸਲਾ ਦਿੰਦੇ ਜੇ?
ਕੁਛ ਨਹੀਂ ਬਾਬਾ ਜੀ ਕਹਿ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ, ਬੇਨਤੀ ਕਰ ਰਿਹਾ ਤੁਹਾਨੂੰ, ਮੈਂ ਤੁਹਾਨੂੰ ਮੈਂ ਬੇਨਤੀ ਕਰ ਰਿਹਾ ਕਿ ਆਪਾਂ ਜਿਹੜਾ ਵਾ ਆਪਣੇ ਗੱਬਰ ਜੀ, ਗੱਬਰ ਜੀ, ਇਹ ਦੇਖੋ, ਅਸੀਂ ਜਿਹੜਾ ਨਾ ਫਿਰ ਆ ਹਾਂ ਗੱਬਰ ਜੀ, ਦੇਖੋ ਗੱਲ ਸੁਣੋ ਮੇਰੀ, ਇਹ ਜਿਹੜਾ ਆਪਾਂ ਜਿਹੜਾ ਨਾ ਆਪਾਂ ਸਾਰੇ ਕਾਨੂੰਨ ਦੇ ਮੁਤਾਬਕ ਯਾਰ ਚੱਲੀਏ, ਗੁਰਮਰਿਆਦਾ ਪਲੱਸ ਕਾਨੂੰਨ ਦੇ ਮੁਤਾਬਕ ਆਪਾਂ ਦੇਖੋ, ਇਹ ਤਾਂ ਕੱਲ ਨੂੰ ਸਾਡੇ ਤੇ ਐਲੀਗੇਸ਼ਨ ਲੱਗਣੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਜਾਂ ਕਬਜ਼ਾ ਕਰ ਲਓ, ਉਹਨਾਂ ਨੇ ਇਹੋ ਕਹਿਣਾ ਕਿ ਨਿਸ਼ਾਨ ਸਾਹਿਬ ਨੇ ਕਬਜ਼ਾ ਕੀਤਾ, ਉਹਨਾਂ ਇਹ ਗੱਲ ਕਹਿਣੀ।
ਤੁਸੀਂ ਸਾਨੂੰ ਕੀ ਫੈਸਲਾ ਦਿੰਦੇ ਜੇ?
ਉਹਨਾਂ ਦੀ ਜੱਗ ਉਹਨਾਂ ਦੀ ਹੈ, ਕਾਰਪੋਰੇਸ਼ਨ ਆ, ਕਾਰਪੋਰੇਸ਼ਨ ਹੈ ਆ ਸਾਰਾ ਸਾਡੇ ਘਰ ਕਾਰਪੋਰੇਸ਼ਨ।
ਇਹ ਤਾਂ ਫਿਰ ਆਪਾਂ ਇਹ ਤਾਂ ਆਪਾਂ ਇਹ ਗੱਬਰ ਜੀ ਗਲਤ ਗੱਲ ਹੈ। ਨਹੀਂ, ਇਹ ਇਹ ਦੇਖੋ, ਆਪਾਂ ਹਰ ਜਗ੍ਹਾ ਤੁਹਾਡੇ ਨਾਲ ਖੜੇ ਆ, ਬਟ ਆਪਾਂ ਹਾਂ ਦੇਖੋ, ਪਰ ਇਹ ਚੀਜ਼ ਗਲਤ ਹੈ।
ਇੱਕ ਮਿੰਟ ਦਾ ਮੌਕਾ ਦਿਓ।
ਹਾਂਜੀ ਗੱਬਰ ਜੀ,
ਸੰਨ ਉੱਨੀ ਸੌ ਚੁਹੱਤਰ ਦੇ ਵਿੱਚ ਕਾਰਪੋਰੇਸ਼ਨ ਬਣੀ। ਜਦੋਂ ਉਦੋਂ ਦਾ ਮੌਜੂਦਾ ਸਰਪੰਚ ਸੀ, ਪਿਕਚਰ ਕਿਸੇ ਨੇ ਸਹੀ ਕਲੀਅਰ ਨਹੀਂ ਕੀਤੀ, ਚੰਨਨ ਸਿੰਘ ਨਾਂ ਸੀ ਉਹਦਾ। ਉਹਨਾਂ ਨੇ ਇਹ ਕਲੋਨੀ ਕੱਟੀ, ਸ਼੍ਰੀਮਤੀ ਇੰਦਰਾ ਗਾਂਧੀ ਦੇ ਨਾਂ ਤੇ ਕਲੋਨੀ ਕੱਟੀ ਗਈ। ਉਹਨਾਂ ਨੇ ਸੱਤ ਕਨਾਲਾਂ ਜਿਹੜੀ ਜਗ੍ਹਾ ਗੁਰਦੁਆਰੇ ਸਕੂਲ ਵਾਸਤੇ ਦਿੱਤੀ, ਜਿਹੜੀ ਜਗ੍ਹਾ 'ਚ ਆਪਾਂ ਖੜੇ ਹਾਂ। ਜਦੋਂ ਪੰਚਾਇਤ ਕਾਰਪੋਰੇਸ਼ਨ ਬਣ ਗਈ ਤੇ ਪੰਚਾਇਤ ਖਤਮ ਹੋ ਗਈ, ਉਹ ਜ਼ਮੀਨ ਬਣ ਗਈ। ਹੁਣ
ਕੰਟਰੋਵਰਸੀ ਕਿਉਂ ਪੈਣਾ ਹੈ? ਹਾਂ ਬਿਲਕੁਲ, ਆਰਾਮ ਨਾਲ ਪਿਆਰ ਨਾਲ ਸਾਰਾ ਹੋ ਜਾਏਗਾ। ਹਾਂਜੀ,
ਠੀਕ ਹੈ, ਹੋਲਡ ਰੱਖ ਲੈਂਦੇ ਆ, ਹੋਲਡ ਰੱਖ ਲੈਂਦੇ ਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ ਜੀ, ਇੱਕ ਮਿੰਟ।
ਤੁਸੀਂ ਇਹ ਚੀਜ਼ ਦਾ ਆਸ਼ਵਾਸਨ ਦਿੰਦੇ ਹੋ ਨਾ, ਤੁਸੀਂ ਇਹ ਚੀਜ਼ ਦਾ ਆਸ਼ਵਾਸਨ ਦਿੰਦੇ ਹੋ ਨਾ?
ਬਿਲਕੁਲ ਜੀ, ਅਸੀਂ ਜੋ ਸੁਣੋਗਾ ਜੀ, ਮੈਂ ਮੈਂ ਤੁਹਾਨੂੰ ਕਹਿ ਰਿਹਾ ਜੀ, ਮੈਂ ਤੁਹਾਨੂੰ ਕਹਿ ਰਿਹਾ ਮੈਂ ਸਾਰਾ ਅਸੀਂ ਇਹਦਾ ਇਹਦਾ ਕਾਨੂੰਨੀ ਪੱਖ ਦੇਖ ਕੇ, ਸਾਰਾ ਦੂਜਾ ਕਾਨੂੰਨੀ ਧਾਰਮਿਕ ਪੱਖ ਸਾਰਾ ਦੇਖ ਕੇ ਜੋ ਜਾਇਜ਼ ਬਣਦਾ ਹੋਗਾ ਬਿਲਕੁਲ ਹੋਏਗਾ।
ਤੇ ਕਾਰਪੋਰੇਸ਼ਨ ਪਰ ਕਿਉਂ ਚੁੱਪ ਹੈਗੀ ਹੈ?
ਕਾਰਪੋਰੇਸ਼ਨ ਆਏਗੀ, ਸੱਦਾਂਗੇ ਉਹਨਾਂ ਨੂੰ ਵੀ, ਆਹ ਪ੍ਰੋਬਲਮ ਆ ਰਹੀ ਦੱਸੋ ਸਾਨੂੰ।
ਇਹ ਵੀ ਗੱਲ ਸੁਣ ਚਾਹੀਦੀ ਹੈ
ਹਾਂ ਬਿਲਕੁਲ, ਉਹਨਾਂ ਨੂੰ ਬੁਲਾਵਾਂਗੇ ਤਾਂ ਉਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਕਾਰਪੋਰੇਸ਼ਨ ਨੂੰ ਬੁਲਾਵਾਂਗੇ ਅਸੀਂ, ਉਹਨਾਂ ਨੂੰ ਕਵਾਂਗੇ।
ਇਹ ਵੀ ਗੱਲ ਸੁਣ ਚਾਹੀਦੀ ਕਿ ਅਲਾਟਮੈਂਟ ਦੀ ਜਗ੍ਹਾ ਹੈਗੀ।
ਹਾਂ ਅਸੀਂ ਰੱਖਦੇ ਹਾਂ ਉਹਨਾਂ ਨੂੰ, ਅਸੀਂ ਕਹਿੰਦੇ ਜੇ ਉਹਨਾਂ ਨੂੰ ਨਹੀਂ ਕੋਈ ਪ੍ਰੋਬਲਮ ਹੋਏਗੀ ਬਿਲਕੁਲ ਤੁਸੀਂ ਚੜਾਓ, ਕੋਈ ਗੱਲ ਨਹੀਂ।
ਇਹੋ ਵੇਲੀ ਕਰਾਉਣੀ ਆ
ਯਾਰ ਅਸੀਂ ਥੋੜੀ ਬਾਬਾ ਜੀ ਪ੍ਰੋਬਲਮ ਕਾਰਪੋਰੇਸ਼ਨ ਨੂੰ ਨਹੀਂ, ਕਾਰਪੋਰੇਸ਼ਨ ਦੀ ਹੈ ਨਾ ਜੀ, ਅਸੀਂ ਉਹਨਾਂ ਨੂੰ ਪੁੱਛ ਲਈਏ ਕਾਰਪੋਰੇਸ਼ਨ ਨੂੰ ਨਹੀਂ।
ਆਪਾਂ ਨਹੀਂ ਨਾ ਕਰਾ ਰਹੇ।
ਹਲੋ ਬਾਬਾ ਜੀ,
ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ ਜੀ, ਤੁਸੀਂ ਆਪਣੇ ਮੂੰਹੋਂ ਖੁਦ ਮੰਨਿਆ ਗੱਲ, ਆਪਣੇ ਮਨੋਂ ਆਪਣੇ ਮੂੰਹੋਂ ਆਪਣੇ ਮੂੰਹੋਂ ਤੁਸੀਂ ਖੁਦ ਇਹ ਗੱਲ ਕਹੀ ਹੈ ਕਿ ਕਾਰਪੋਰੇਸ਼ਨ ਇੱਥੇ ਬੋਰਡ ਲਾ ਕੇ ਗਈ, ਕਬਜ਼ਾ ਕਰਨ ਲਈ ਕਹੇ ਨਾ ਤੁਸੀਂ, ਹਨਾ? ਸੁਣ ਲਓ, ਤੁਸੀਂ ਉਹਨਾਂ ਨੂੰ ਕੀ ਕਿਹਾ ਸੀ ਸੰਗਤ ਨੂੰ ਹੁਣੇ ਹੀ?
ਮੈਂ ਉਹਨਾਂ ਨੂੰ ਕਹਤਾ ਮਨਾ ਕੀਤਾ ਸੀ।
ਸੁਣ ਲਓ ਵੀ ਇਹ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ, ਹਾਂ ਕਿਹਾ ਨਾ? ਹਾਂ, ਉਹ ਛੱਡ ਕੇ ਨਾ ਕਾਰਪੋਰੇਸ਼ਨ ਵਾਲੇ, it means ਕਿ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਸਿੱਖ ਸੰਗਤ ਵਾਸਤੇ ਧਾਰਮਿਕ ਭਾਵਨਾ ਤੇ ਹੈਗਾ, ਅਦਬ ਹੈਗਾ, ਤੇ ਉਹਨਾਂ ਲੋਕਾਂ ਵਾਸਤੇ ਨਹੀਂ। ਇਸ ਕਰਕੇ ਉਹ ਜਗ੍ਹਾ ਛੱਡ ਕੇ ਗਏ, ਉਹਨਾਂ ਨੂੰ ਪਤਾ ਵੀ ਨਿਸ਼ਾਨ ਸਾਹਿਬ ਲੱਗਾ ਹੈ। ਕਿਰਪਾ ਕਰਕੇ ਤੁਸੀਂ ਨਾ ਵਿੱਚ ਅਰੋੜਾ ਨਾ ਬਣੋ।
ਅਸੀਂ ਰੋੜਾ ਨਹੀਂ ਬਣ ਰਿਹਾ, ਮੈਂ ਨਹੀਂ ਰੋੜਾ ਬਣ ਰਿਹਾ ਬਾਬਾ ਜੀ, ਸੁਣੋ, ਮੈਂ ਰੋੜਾ ਨਹੀਂ ਬਣ ਰਿਹਾ, ਮੈਂ ਤੁਹਾਨੂੰ ਮੈਂ ਰੋੜਾ ਨਹੀਂ ਬਣ ਰਿਹਾ, ਮੈਂ ਤੁਹਾਨੂੰ ਕਾਨੂੰਨੀ ਪੱਖ ਦੱਸ ਰਿਹਾ, ਮੈਂ ਤੁਹਾਨੂੰ ਕਾਨੂੰਨੀ ਪੱਖ ਦੱਸ ਰਿਹਾ, ਮੈਂ ਰੋੜਾ ਨਹੀਂ ਬਣ ਰਿਹਾ।
ਏਦਾਂ ਕਰਕੇ ਨਾ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਬਾਬਾ ਜੀ। ਨਹੀਂ ਨਹੀਂ ਸੁਣ, ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ ਜੀ। ਮੈਂ ਕਿਹਾ ਜੀ ਕਾਨੂੰਨੀ ਪੱਖ ਸਾਡਾ ਗਰੀਬਾਂ ਵਾਸਤੇ ਹੀ ਹੈ, ਪੱਖ ਗਰੀਬਾਂ ਵਾਸਤੇ ਹੀ ਸਾਰੇ, ਸਾਡੇ ਗਰੀਬਾਂ ਵਾਸਤੇ ਇੱਕ ਪੱਖ ਆ।
ਜੀ ਕਾਨੂੰਨੀ ਪੱਖ ਇਹ ਵੀ ਬਣਦਾ ਵੀ ਮੇਰੀ ਬੇਨਤੀ ਸੁਣਿਓ, ਇਹ ਕਾਨੂੰਨੀ ਪੱਖ ਇਹ ਬਣਦਾ ਵੀ ਜਿਹੜਾ ਨਿਸ਼ਾਨ ਸਾਹਿਬ ਬਿਨਾਂ ਮਰਿਆਦਾ ਤੋਂ ਲਾਹ ਰਿਹਾ ਤੇ ਕਾਰਵਾਈ ਹੋਊਗੀ,
ਸੁਣ ਲਓ ਇੱਕ ਮਿੰਟ ਜੀ,
ਹੋ ਗਈ ਕਾਰਵਾਈ।
ਤੇ ਜਿਹੜਾ ਮਰਿਆਦਾ ਨਾਲ ਚੜਾ ਰਿਹਾ ਉੱਤੇ ਵੀ ਕਾਰਵਾਈ ਹੁੰਦੀ ਆ।
ਮੇਰੀ ਗੱਲ ਸੁਣੋ ਡੀਐਸਪੀ ਸਾਹਿਬ,
ਦੇਖੋ ਜੀ, ਮੈਂ ਤੁਹਾਨੂੰ ਉਹ ਤੇ ਕਹਿ ਰਿਹਾ ਮੈਂ ਕਿ ਆਪਾਂ ਦੋ ਦਿਨ ਦੋ ਦਿਨ ਅਸੀਂ ਜਿੱਥੇ ਕਾਰਪੋਰੇਸ਼ਨ ਸੁਣੋ ਤਾਂ ਕਾਰਪੋਰੇਸ਼ਨ ਵਾਲਿਆਂ ਨੂੰ ਬੁਲਾਉਂਦੇ ਆ।
ਡੀਐਸਪੀ ਸਾਹਿਬ ਸੰਗਤ ਸੰਗਤ ਕਹਿ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਡੀਐਸਪੀ ਸਾਹਿਬ ਉਹਨਾਂ ਦਾ ਸਾਥ ਦੇ ਰਹੇ ਆ। ਸੰਗਤ ਕਹਿ ਰਹੀ ਆ ਵੀ ਇਸ ਤਰੀਕੇ ਨਾਲ ਡੀਐਸਪੀ ਸਾਹਿਬ ਉਹਨਾਂ ਦਾ ਸਾਥ ਦੇ ਰਹੇ ਆ।
ਕਰ ਲਓ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ ਕਰੋ, ਇੱਕ ਮਿੰਟ ਯਾਰ, ਇੱਕ ਮਿੰਟ, ਹਾਂ ਕਰੋ ਕਰੋ ਕਰੋ, ਹਾਂ ਕਰੋ, ਤੁਸੀਂ ਕਰੋ ਗੱਲ ਉਹਨਾਂ ਕਰੋ ਗੱਲ।
ਕਮਾ ਕੇ ਪੰਚਾਇਤ ਦੀ ਜਗ੍ਹਾ ਜਿਹੜੀ ਸੀਗੀ ਉਹ ਕਾਰਪੋਰੇਸ਼ਨ ਬਣ ਗਈ, ਕਾਰਪੋਰੇਸ਼ਨ ਦੀ ਇਹ ਜਗ੍ਹਾ। ਉਹਨਾਂ ਨੂੰ ਕਿਹਾ ਕਿ ਕਲੋਨੀ ਨੂੰ ਕਲੋਨੀ ਨੂੰ ਇਹ ਜਗ੍ਹਾ ਛੱਡੀ, ਕਲੋਨੀ ਨੂੰ ਇਹ ਜਗ੍ਹਾ ਛੱਡੀ ਸੀ ਗੁਰਦੁਆਰੇ ਵਾਸਤੇ, ਸਕੂਲ ਦੇ ਵਾਸਤੇ। ਕਮਿਸ਼ਨ ਸਾਹਿਬ ਨੂੰ ਲਿਖ ਕੇ ਦਿੱਤਾ ਪਿਆ, ਲੇਕਿਨ ਤੁਸੀਂ ਕਹੋ ਤੇ ਤੁਹਾਡੇ ਨਾਲ ਮੈਂ ਟਾਈਮ ਫਿਟ ਕਰਾ ਦੇਣਾ ਉਹਨਾਂ ਸੁਣੀ।
ਸਾਰੀਆਂ ਪ੍ਰੋਵੀਜ਼ਨਸ ਹੋਣਗੀਆਂ ਇਹਦੇ ਚ।
ਕੀ ਗੱਲ?
ਮੈਂ ਕਰਾਉਣਾ ਜੀ ਉਹਨਾਂ ਨਾਲ ਬੇਨਤੀ।
ਹਾਂ, ਹੁਣ ਕਰਾਓ ਆਪਣੇ। ਦੇਖੋ, ਗੱਲ ਸੁਣੋ ਸਾਰਾ, ਇੱਕ ਗੱਲ ਸੁਣੋ, ਸਰਕਾਰ ਸਾਰਾ ਕੁਝ ਸਿਸਟਮ ਇਹਨਾਂ ਦਾ, ਕੋਈ ਗਲਤ ਇਹਨਾਂ ਨਾਲ ਕਿੱਦਾਂ ਹੋ ਜਾਊਗਾ ਦੱਸੋ ਮੈਨੂੰ? ਆਪਾਂ ਐਵੇਂ ਕਰੀ ਜਾਣੇ, ਇਹਨਾਂ ਦਾ ਸਾਹਮਣੇ ਬੈਠੇ ਸਾਰਾ ਕੁਝ, ਫਿਰ ਆਪਾਂ ਤਰੀਕੇ ਨਾਲ ਆਪਾਂ ਕਰਾ ਲੈਂਦੇ ਯਾਰ।
ਨਹੀਂ, ਐਵੇਂ ਨਹੀਂ ਕਰਦੇ ਜੀ ਬਾਬਾ ਜੀ, ਤਰੀਕੇ ਗਰੀਬਾਂ ਵਾਸਤੇ ਹੀ ਆ।
ਚਲੋ ਆਪਾਂ ਓਨਾ ਚਿਰ ਇੱਥੋਂ ਨਹੀਂ ਜਾਵਾਂਗੇ ਜਿੰਨਾ ਚਿਰ ਨਿਸ਼ਾਨ ਸਾਹਿਬ ਨਹੀਂ ਝੁੱਲੂਗਾ।
ਨਹੀਂ, ਤਰੀਕੇ ਗਰੀਬਾਂ ਵਾਲੇ ਵਾਲਾ ਵਾਸਤੇ ਹੀ ਆ।
ਉਹ ਬਾਬਾ ਜੀ, ਸੋਚੋ, ਦੇਖੋ, ਉਹ ਮੈਂ ਤੁਹਾਨੂੰ ਥੋੜੀ ਕਰਨਾ ਜਾਣ ਨੂੰ।
ਅਸੀਂ ਓਨੇ ਦਿਨ ਇੱਥੇ ਹੀ ਗੱਜਾਂਗੇ।
ਇੱਥੇ ਸੰਗਤ ਵਧਣੀ ਹੈ, ਘਟਣੀ ਨਹੀਂ ਆ।
ਉਹ ਸਰ, ਮੇਰੀ ਉਹਨਾਂ ਨੂੰ ਉਹੀ ਕਨਵਿੰਸ ਕਰ ਰਿਹਾ, ਉਹ ਕ- ਉਹ ਕ- ਆਪਣੇ ਅਹ, ਗੱਬਰ ਜੀ ਨੇ ਤੇ ਬਾਬਾ ਜੀ ਆਏ ਨੇ ਮੇਜਰ ਸਿੰਘ ਜੀ, ਉਹ ਕਹਿ ਰਹੇ ਨੇ ਵੀ ਅਸੀਂ ਨਿਸ਼ਾਨ ਸਾਹਿਬ ਹੁਣੇ ਚੜਾਉਣਾ। ਮੈਂ ਉਹਨੂੰ ਕਿਹਾ ਵੀ ਆਪਾਂ ਦੋ ਦਿਨ ਵੇਟ ਕਰਕੇ ਸਾਰਾ ਉਹਨਾਂ ਨੂੰ ਕਾਰਪੋਰੇਸ਼ਨ ਨੂੰ ਸੱਦ ਲੈਂਦੇ ਹਾਂ, ਐਸਜੀਪੀਸੀ ਵਾਲੇ ਦੇ ਵੀ ਨੁਮਾਇੰਦੇ ਵੀ ਹੋ ਜਾਣਗੇ, ਆਪਾਂ ਵੀ ਸਾਰੇ ਵਿੱਚ ਬਹਿ ਜਾਂਗੇ, ਜੋ ਡਿਸਾਈਡ ਹੈ ਹੋ ਜਾਏਗਾ, ਹੋ ਜਾਏਗਾ। ਆਪਾਂ ਨੂੰ ਆ ਆਹ ਚੀਜ਼ ਮੈਂ ਇਹਨਾਂ ਨੂੰ ਸਮਝਾ ਰਿਹਾ। ਆ ਆ ਗੱਬਰ ਜੀ ਵੀ ਲੱਗ ਗਈ ਹੈ ਮੇਰੇ ਜੀ, ਇਹਨਾਂ ਨਾਲ ਕਰੋ ਗੱਲ ਪਹਿਲੇ ਰਾਣਾ ਸਾਹਿਬ, ਕਮਿਸ਼ਨਰ ਸਾਹਿਬ ਨੇ। ਰਾਣਾ ਸਾਹਿਬ।
ਸਰ, ਸਤਿ ਸ਼੍ਰੀ ਅਕਾਲ ਜੀ। ਉਹ ਸਰ, ਉਹ ਕਮਿਸ਼ਨਰ ਸਾਹਿਬ ਦਾ ਫੋਨ ਮਿਲੇ ਉਹਨਾਂ ਨੂੰ ਨਾ, ਇਹ ਇਹ ਐਕਚੁਅਲੀ ਦੋ ਮਿੰਟ ਲੈ ਲਾਂਗੇ।
ਨਹੀਂ ਨਹੀਂ ਕਮਿਸ਼ਨਰ ਮੈਂ ਤੁਹਾਨੂੰ ਕਹਿ ਰਿਹਾ ਆਪਣੇ ਆਪਣੇ ਸੀਪੀ ਸਾਹਿਬ, ਉਹਨਾਂ ਨੂੰ ਨਹੀਂ ਮੈਂ ਕਹਿ ਰਿਹਾ।
ਮੇਰਾ ਨਹੀਂ, ਇਹ ਬੇਨਤੀ ਇਦਾਂ ਹੋਈ ਸੀ ਜੀ, ਇਹ ਨਾ ਉੱਨੀ ਸੌ ਚੁਹੱਤਰ ਵਿੱਚ ਕਲੋਨੀ ਬਣੀ।
ਮੈਂ ਤੁਹਾਨੂੰ ਕਹਿ ਰਿਹਾ ਕਮਿਸ਼ਨਰ, ਕਾਰਪੋਰੇਸ਼ਨ ਨਹੀਂ, ਕਮਿਸ਼ਨਰ ਮੈਂ ਤੁਹਾਨੂੰ ਕਹਿ ਰਿਹਾ ਮੈਂ ਸਾਡੇ
ਨਹੀਂ ਕਾਕਾ, ਉੱਨੀ ਸੌ ਚੁਹੱਤਰ ਵਿੱਚ
ਫਿਰ ਇਹ ਨਹੀਂ ਹੁੰਦਾ ਜੀ।
ਅਸੀਂ ਸਾਰਿਆਂ ਨੂੰ ਦੱਸ ਕੇ ਆਏ,
ਤੁਹਾਨੂੰ ਇਹ ਚੀਜ਼ ਦਾ ਪਤਾ ਸੀ ਵੀ ਇੱਦਾਂ ਇਹਨਾਂ ਨੇ ਕਰਨਾ।
ਹਲੋ, ਤੁਹਾਡੇ ਵੀ ਚਲੋ
ਕੱਲ ਦਾ ਟਾਈਮ ਜੀ ਸਰ, ਕੱਲ ਦਾ ਟਾਈਮ ਕਮਿਸ਼ਨਰ ਸਾਹਿਬ ਦੇ ਕੋਲ, ਠੀਕ ਹੈ?
ਠੀਕ ਹੈ ਜੀ, ਕਮਿਸ਼ਨਰ ਸਾਹਿਬ ਨਾਲ ਮੇਰੀ ਗੱਲ ਕਰਾਓ।
ਆਪ ਕਰ ਕਰ ਲਓ ਗੱਲ
ਅਸੀਂ ਤਾਂ ਦੱਸ ਕੇ ਆਏ ਵੀ ਅਸੀਂ ਆ ਰਹੇ ਆ, ਉਹ ਤੇ ਚੁੱਪ ਚਪੀਤੇ ਆਏ।
ਹਾਂ, ਜੈਨ ਸਰ, ਜੈਨ ਸਰ। ਅੱਛਾ ਰਾਣਾ, ਕੱਲ ਕੱਲ ਕਮਿਸ਼ਨਰ ਸਾਹਿਬ ਦੇ ਦਫ਼ਤਰ ਦਾ ਟਾਈਮ ਫਿਕਸ ਕਰਾ ਲੈਂਦੇ ਸਰ।
ਜੀ, ਕਰ ਰੱਖ ਲਓ, ਬੈਠ ਗੱਲ ਕਰ।
ਰਾਈਟ ਸਰ, ਠੀਕ ਹੈ ਸਰ, ਉੱਥੇ ਜੋ ਡਿਸਾਈਡ ਹੋਏਗਾ ਫਿਰ ਰੱਖਾਂਗੇ, ਠੀਕ ਹੈ।
ਲਿਖ ਕੇ ਦਿੱਤਾ ਪਿਆ ਜੀ ਉਹਨਾਂ ਨੂੰ, ਸਾਰਾ ਕੁਝ ਕਲੀਅਰ ਹੋਇਆ ਪਿਆ ਜਿਹੜਾ।
ਡਨ ਡਨ। ਨਹੀਂ ਸਰ, ਹੁਣ ਅੱਛਾ, ਹੁਣ ਜੀ ਹੁਣ ਕੱਲ ਦਾ ਟਾਈਮ ਰੱਖਿਆ, ਕੱਲ ਕੱਲ ਤੱਕ ਦਾ, ਕੱਲ ਆ ਜਾਓ।
ਜਾਂ ਤਾਂ ਉਹਨਾਂ ਨੂੰ ਕਹੋ ਰੁਕ ਜਾਓ ਭਾਈ, ਰੁਕ ਜਾਓ।
ਠੀਕ ਹੈ ਸਰ, ਕੱਲ ਦਾ ਸਰ, ਕੱਲ ਦਾ।
ਕੋਈ ਨਹੀਂ, ਅਸੀਂ ਤੁਹਾਡੀ ਮੰਨ ਲੈਨੇ ਆ, ਪਰ ਅਸੀਂ ਇੱਥੋਂ ਜਾਣਾ ਨਹੀਂ ਜੇ।
ਹਾਂ, ਉਹ ਮੈਂ ਕਿਹਾ ਬਾਬਾ ਜੀ ਮੈਨੂੰ ਦੱਸੋ, ਮੈਨੂੰ ਮੈਨੂੰ ਤੁਹਾਨੂੰ ਭੇਜਣਾ, ਮੈਂ ਤੁਹਾਨੂੰ ਕਾਹਦੇ ਲਈ ਭੇਜਣਾ ਜੇ?
ਨਾ ਜਾਓ, ਉਹਨਾਂ ਕੀ ਕਹਿ। ਅਸੀਂ ਇੱਥੇ ਹੀ ਜੇ।
ਮੈਂ ਤੁਹਾਨੂੰ ਕੱਲ੍ਹ ਹੀ ਭੇਜਣਾ ਜੇ। ਲੰਗਰ ਲੰਗਰ ਦੱਸੋ ਸੇਵਾ ਇਹਨੇ ਹਾਂ ਜਿਹੜਾ ਜੀ, ਹਾਂ, ਮੈਂ ਮੈਂ ਤੁਹਾਨੂੰ ਕਾਹਦੇ ਲਈ ਭੇਜਣਾ ਜੇ?
ਅਸੀਂ ਉਹੀ ਕਰ ਲਾਂਗੇ।
ਤੁਸੀਂ ਸ਼ਦਾਈ ਛਕਣੀ ਗੱਲ ਕਰੋ।
ਹੈਲੋ, ਨਹੀਂ ਅਸੀਂ ਮਨਾ ਨਹੀਂ ਕਰਨੀ ਦਖਲ, ਮਤਲਬ ਇੰਟਰਵੀਨ ਕਰਨਾ ਪਿਆ।
ਤੁਹਾਨੂੰ ਥੱਲੇ
ਮੈਂ ਇੱਥੋਂ ਸੁਣ ਰਿਹਾ ਸੀ ਆਪਣੇ ਕਈ ਸਾਡੇ ਜਿਹੜੇ ਸੂਝਵਾਨ ਬੁਲਾਰੇ ਬੋਲ ਰਹੇ ਆ, ਉਹਨਾਂ ਨੂੰ ਜਾਂ ਤੁਹਾਨੂੰ ਅਸਲੀ ਫੈਕਟਸ ਜਿਹੜੇ ਆ ਕੁਝ ਨਹੀਂ ਪਤਾ। ਪਹਿਲਾਂ ਤਾਂ ਇਹ ਚੱਲ ਰਿਹਾ ਸੀ ਵੀ ਐਫ ਆਈ ਆਰ ਦਰਜ ਨਹੀਂ ਕੀਤੀ। ਤਾਂ ਸਭ ਤੋਂ ਪਹਿਲਾਂ ਮੈਂ ਇਹ ਦੱਸ ਦਵਾਂ ਵੀ ਇਹਦੇ ਸੰਬੰਧ ਦੇ ਵਿੱਚ ਇੱਕ ਸੌ ਸੈਂਤੀ ਨੰਬਰ ਐਫ ਆਈ ਆਰ ਜਿਹੜੀ ਹੈ, ਉਹ ਜਿਹੜੀ ਪਹਿਲੇ ਧਾਰਾ ਦੋ ਸੌ ਪਚਾਨਵੇਂ ਆਈ ਪੀ ਸੀ ਹੁੰਦੀ ਸੀਗੀ, ਹੁਣ ਸਾਡਾ ਕਾਨੂੰਨ ਬਦਲ ਗਿਆ, ਉਹ ਦੋ ਸੌ ਪਚਾਨਵੇਂ ਦੀ ਜਗ੍ਹਾ ਤੇ ਦੋ ਸੌ ਅਠਾਨਵੇਂ ਬੀ ਐਨ ਐਸ ਲੱਗਦੀ ਹੈ। ਉਹ ਲਾ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਬਾਈ ਨੇਮ ਤੇ ਬਾਕੀ ਬੰਦੇ ਜਿਹੜੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਦਵਾਂਗੇ। ਇਹਦਾ ਥੋੜਾ ਜਿਹਾ ਬੈਕਗ੍ਰਾਉਂਡ ਤੁਹਾਨੂੰ ਮੈਂ ਬਾਕੀ ਜਿਹੜੇ ਆਏ ਆ ਮਾਨਯੋਗ ਜਥੇਬੰਦੀਆਂ ਨੂੰ ਸਾਰੇ ਉਹਨਾਂ ਨੂੰ ਥੋੜਾ ਜਿਹਾ ਦੱਸ ਦਵਾਂ ਵੀ ਕੋਈ ਪੱਚੀ ਕੁ ਦਿਨ ਪਹਿਲਾਂ ਇਸ ਜ਼ਮੀਨ ਦਾ ਕਬਜ਼ਾ ਜਿਹੜਾ ਵੈ ਉਹ ਕਾਰਪੋਰੇਸ਼ਨ ਲੈਣ ਆਈ ਸੀਗੀ। ਉਦੋਂ ਉਹਨਾਂ ਨੇ ਬਾਕੀ ਸਾਰਾ ਲੈ ਲਿਆ ਸੀ, ਬਟ ਨਿਸ਼ਾਨ ਸਾਹਿਬ ਬਾਰੇ ਸਾਨੂੰ ਕਹਿੰਦੇ ਸੀ ਤੇ ਅਸੀਂ ਕਿਹਾ ਵੀ ਇਹਦੇ ਨਾਲ ਜਿਹੜੇ ਆ ਸਾਡੇ ਸਿੱਖ ਧਰਮ ਦੇ ਸਾਰੇ ਜਿਹੜੇ ਆ ਸੈਂਟੀਮੈਂਟਸ, ਜਿਹੜੀਆਂ ਭਾਵਨਾਵਾਂ ਜੁੜੀਆਂ ਵਾ, ਇਹਨੂੰ ਪ੍ਰੋਪਰ ਜੇ ਤੁਸੀਂ ਹਟਾਉਣਾ ਚਾਹੁੰਦੇ ਹੋ ਤੇ ਗੁਰਮਰਿਆਦਾ ਦੇ ਨਾਲ ਹਟੇਗਾ। ਇਹਦੇ ਸੰਬੰਧ ਦੇ ਵਿੱਚ ਤੁਸੀਂ ਐਸਜੀਪੀਸੀ ਨੂੰ ਲੈਟਰ ਲਿਖੋ, ਉਧਰੋਂ ਜਿੱਦਾਂ ਵੀ ਆਏਗਾ ਆਪੇ ਉਹ ਡਿਪਿਊਟ ਕਰਨਗੇ ਆਪਣੇ, ਉਹਦੇ ਹਿਸਾਬ ਦੇ ਨਾਲ ਹੋ ਜਾਏਗਾ।
ਬਟ ਇਹ ਬੜੀ ਮੰਦਭਾਗੀ ਘਟਨਾ ਹੋਈ ਵੀ ਉਹ ਹਜੇ ਜਵਾਬ ਆਇਆ ਨਹੀਂ ਸੀ, ਉਸ ਤੋਂ ਪਹਿਲਾਂ ਹੀ ਇੱਥੇ ਕੋਈ ਸ਼ਰਾਰਤੀ ਅਨਸਰਾਂ ਨੇ ਸਾਨੂੰ ਸਾਡੇ ਧਿਆਨ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ ਥਰੂ ਆਈ ਹੈ। ਇੱਥੋਂ ਕਿਸੇ ਨੇ ਸਾਨੂੰ ਕੰਪਲੇਂਟ ਨਹੀਂ ਪਹਿਲਾਂ ਕੀਤੀ ਸੀ। ਸੋਸ਼ਲ ਮੀਡੀਆ ਦੇ ਥਰੂ ਸਾਨੂੰ ਜਦੋਂ ਕੰਪਲੇਂਟ ਆਈ, ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲੈਂਦਿਆਂ ਹੋਇਆ ਐਸਐਚਓ ਨੂੰ ਮੈਂ ਕਿਹਾ ਵੀ ਬੁਲਾ ਸਾਰਿਆਂ ਨੂੰ, ਜਿਹੜੇ ਬੰਦੇ ਆ ਉੱਥੇ ਲੋਕਲ, ਇਹਨਾਂ ਨੂੰ। ਫਿਰ ਮੈਂ ਆਪ ਅਸੀਂ ਚੌ- ਭਾਵੇਂ ਚੌਦਾਂ ਅਗਸਤ ਚ ਬਿਜ਼ੀ ਸੀ, ਮੈਂ ਖੁਦ ਆਇਆ, ਖੁਦ ਸ਼ਾਮ ਰਾਤ ਨੂੰ ਅੱਠ ਸਾਢੇ ਅੱਠ ਸਾਰੇ ਬੈਠੇ ਨੇ ਇੱਥੇ, ਅੱਠ ਸਾਢੇ ਅੱਠ ਆਏ, ਇਹਨਾਂ ਨੇ ਦੱਸਿਆ ਜੀ ਆਹ ਗ- ਆਹ ਗੱਲ ਹੋਈ ਹੈ। ਮੈਂ ਕਿਹਾ ਚਲੋ ਅਸੀਂ ਬਾਕੀ ਸਾਰਾ ਕਰ ਲਾਂਗੇ ਬਾਅਦ ਚ ਇਨਵੈਸਟੀਗੇਟ, ਪਰ ਜਦੋਂ ਵੀਡੀਓ ਦੇਖੀਏ ਉਹਦੇ ਚ ਪਹਿਲੀ ਨਜ਼ਰੇ ਵਾਕਈ ਉਹ ਜਿਹੜਾ ਹੈਗਾ ਵਾ ਉਹ ਆਪਾਂ ਨੂੰ ਲੱਗਦਾ ਵੀ ਬਹੁਤ ਧੱਕਾ ਕੀਤਾ ਉਹਨਾਂ ਨੇ। ਅਸੀਂ ਇਮੀਡੀਏਟਲੀ ਉਹਦਾ ਕੇਸ ਰਜਿਸਟਰ ਕਰਤਾ ਔਰ ਕੱਲ ਪੰਦਰਾਂ ਅਗਸਤ ਕਰਕੇ ਅਸੀਂ ਬਿਜ਼ੀ ਰਹੇ ਹਾਂ। ਕੱਲ ਰਾਤੀ ਆਣ ਕੇ ਐਸਐਚਓ ਨੂੰ ਮੈਂ ਡਾਇਰੈਕਸ਼ਨ ਕੀਤੀਆਂ ਸੀ ਵੀ ਜਿਹੜੇ ਵੀ ਇਹ ਬੰਦੇ ਹੈਗੇ ਬਾਈ ਨੇਮ ਉਹਨਾਂ ਨੂੰ ਅਰੈਸਟ ਕਰੋ, ਜਿਹੜੇ ਵੀ ਇਕਵਿਪਮੈਂਟ, ਟਰੈਕਟਰ ਜੋ ਵੀ ਇਹ 'ਚ ਵਰਤਾ ਗਿਆ ਉਹ ਵੀ ਇਹਨੂੰ ਜਲਦੀ ਤੋਂ ਜਲਦੀ ਕਰੋ। ਸੋ ਇਸ ਕਰਕੇ ਮੈਨੂੰ ਇਸ ਮੈਨੂੰ ਮੈਨੂੰ ਤਾਂ ਵਿੱਚ ਬੋਲਣਾ ਪਿਆ ਭਈ ਅਹ, ਵਿੱਚ ਕਈ ਬੁਲਾਰੇ ਜਿਹੜੇ ਆ ਉਹ ਉਹ ਕਈ ਵਿੱਚ ਕਹਿ ਰਹੇ ਸੀ ਵੀ ਆਪਾਂ ਜੀ ਇਹਦਾ ਮਤਲਬ ਕਈ ਕਾਫੀ ਮਤਲਬ ਭੜਕਾਊ ਜਿਹੜਾ ਜਿਹਨਾਂ ਨੂੰ ਫੈਕਟ ਨਹੀਂ ਸੀ ਪਤਾ, ਆਪਾਂ ਸਾਰੀ ਆਪਾਂ ਨੂੰ ਅਸਲੀਅਤ ਤੁਹਾਨੂੰ ਪਤਾ ਵੀ ਅਸਲੀਅਤ ਆਹ ਹੈ, ਠੀਕ ਹੈ ਜੀ। ਅਸੀਂ ਬਿਲਕੁਲ ਵੀ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ। ਜੋ ਕਾਨੂੰਨੀ ਕਾਰਵਾਈ ਉਹਨਾਂ ਦੇ ਅ, ਉਹਨਾਂ ਦੇ ਖਿਲਾਫ ਹੈ ਜਿਹੜੀ ਹੈਗੀ ਹੈ ਬਣਦੀ ਹੈ, ਉਹ ਅਰੈਸਟ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਅਸੀਂ ਅ, ਅ, ਜਿਹੜਾ ਭੇਜਾਂਗੇ ਸਲਾਖਾਂ ਪਿੱਛੇ। ਜੇ ਕਿਸੇ ਨੂੰ ਕੋਈ ਹੋਰ ਕੋਈ ਕੁਐਸਚਨ ਮੇਰੇ ਕੋਲ ਕੋਈ ਕਰਨਾ ਹੋਵੇ, ਕੋਈ ਕੁਐਰੀ ਹੈ ਮੇਰੇ ਮੁਤਲਕਾ, ਉਹ ਮੈਨੂੰ ਪੁੱਛ ਸਕਦੇ ਹੋ ਤੁਸੀਂ ਵੀ ਇਹਦੇ ਮੁਤਲਕਾ ਕੋਈ ਕੁਐਰੀ ਕਰਨਾ ਚਾਹੁੰਦੇ ਹੋ, ਕੁਝ ਪੁੱਛਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਆਪਾਂ ਇੱਥੇ ਮੈਸੇਜ ਆਪਾਂ ਪਾ- ਦੇ ਰਹੇ ਹਾਂ ਲੈਕਚਰ, ਇਹ ਬਹੁਤ ਦੂਰ ਤੱਕ ਸੋਸ਼ਲ ਮੀਡੀਆ ਤੇ ਚੱਲ ਜਾਂਦੇ ਆ ਔਰ ਉਹਦੀ ਜਿਹੜੀ ਹੈ ਇੱਕ ਗਲਤ ਮੈਸੇਜ ਜਾਂਦਾ ਹੈ ਵੀ ਪਤਾ ਨਹੀਂ ਕੀ ਗੱਲ ਹੋ ਰਹੀ ਹੈ, ਜਦ ਕਿ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਲਈ ਤੁਹਾਡੇ ਵਿਚਕਾਰ ਹਾਂ ਔਰ ਜੋ ਕਾਨੂੰਨ ਮੁਤਾਬਕ ਹੋ ਸਕਦਾ ਬੈਸਟ ਉਹ ਹੋ ਚੁੱਕਾ ਔਰ ਹੋਏਗਾ ਹਰ ਹਾਲਤ।
ਸਾਹਿਬ, ਇੱਕ ਬੇਨਤੀ ਜੀ।
ਹਾਂ, ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਐਸਐਚਓ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਵੀ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਅਰੈਸਟ ਕਰੋ। ਅਸੀਂ ਬਾਕੀ ਵੀ ਜਿਹੜੇ ਆਪਣੇ ਸੋਰਸਸ ਲਾ ਕੇ, ਕਿਉਂਕਿ ਸਾਰੇ ਜਿਹੜੇ ਚਾਰ ਬੰਦੇ ਜਿਨ੍ਹਾਂ ਦਾ ਨਾਂ ਸਾਨੂੰ ਪਤਾ ਵਾ, ਉਹ ਚਾਰੇ ਬੰਦੇ ਘਰੋਂ ਭਗੌੜੇ ਆ। ਕੱਲ ਰਾਤੀ ਉਹਨਾਂ ਦੇ ਘਰ ਰੇਡ ਹੋਏ ਸੀ ਔਰ ਕੰਟੀਨਿਊਸਲੀ ਹੋਣਗੇ, ਠੀਕ ਹੈ, ਜਿੰਨੀ ਦੇਰ ਉਹ ਫੜੇ ਨਹੀਂ ਜਾਂਦੇ। ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਹਰ ਤਰੀਕੇ ਨਾਲ ਜਿਹੜੇ ਸਾਡੇ ਹੁੰਦੇ ਆ ਤਰੀਕੇ ਉਹਦੇ ਨਾਲ ਅਸੀਂ ਉਹਨਾਂ ਨੂੰ ਫੜਾਂਗੇ। ਬਾਕੀ ਜੇਕਰ ਤੁਹਾਡੇ ਕੋਲ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੁੰਦੀ ਹੈ, ਮੇਰੇ ਨਾਲ ਸ਼ੇਅਰ ਕਰ ਲਿਓ। ਮੈਂ ਆਪਣਾ ਨੰਬਰ ਤਾਂ ਹੈਗਾ ਹੀ ਹੈ ਮੇਰੇ ਕੋਲ, ਮੈਂ ਦੇ ਦਿੰਦਾ। ਇਮੀਡੀਏਟਲੀ ਐਕਸ਼ਨ ਹੋਏਗਾ ਇਮੀਡੀਏਟਲੀ ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਹੁੰਦੀ ਵੀ ਉੱਥੇ ਹੈ ਉੱਥੇ, ਕਿਉਂਕਿ ਇਹ ਚੀਜ਼ ਅਸੀਂ ਕਿਉਂਕਿ ਇਹ ਜਿਹੜਾ ਕ੍ਰਾਈਮ ਹੈ ਇੱਕ ਸਾਰੀ ਸੁਸਾਇਟੀ ਦੇ ਅਗੇਂਸਟ ਹੈ, ਇੱਕ ਪਾਰਟਿਕੂਲਰ ਇੱਕ ਜਿਹੜਾ ਸਿੱਖ ਧਰਮ ਦੇ ਖਿਲਾਫ ਹੈ ਇਹ ਜਿਹੜਾ, ਅਸੀਂ ਇਹ ਚੀਜ਼ ਬਿਲਕੁਲ ਟੋਲਰੇਟ ਨਹੀਂ ਕਰਾਂਗੇ।
ਵੀਡੀਓ ਨਾਲ ਪੂਰੀ ਬਣਾ।
ਅੱਛਾ ਸਰ, ਬੇਨਤੀ ਹੈ ਵੀ ਇਹਦੇ ਵਿੱਚ ਚਾਲੀ ਪੰਜਾਹ ਜਣੇ ਵੀਡੀਓ 'ਚ ਦੇਣ ਦੇ ਆ ਜਿਹੜੇ ਜਿਹੜੇ ਹਾਂ, ਇਹਦੇ ਵਿੱਚ ਸਿਰਫ ਚਾਰ ਬੰਦੇ ਜਿਹੜੇ ਆਇਡੈਂਟੀਫਾਈ ਕੀਤੇ ਸੀ ਉਹਨਾਂ ਬੰਦਿਆਂ ਨੇ ਸਾਨੂੰ, ਜਿਹੜੇ ਇੱਥੋਂ ਦੇ ਇੱਥੋਂ ਦੀ ਸੰਗਤ ਜਿਹੜੀ ਗਈ ਸੀਗੀ, ਉਹਨਾਂ ਨੇ ਚਾਰ ਬੰਦੇ ਸਾਨੂੰ ਬਾਈ ਨੇਮ ਦੱਸਿਆ ਸੀ। ਇੱਕ ਕੋਈ ਟਰੈਕਟਰ ਚਲਾ ਰਿਹਾ ਸੀਗਾ ਜਿਹੜਾ ਅ, ਅ, ਉਹ ਬੰਦਾ ਤੇ ਪਲੱਸ ਤਿੰਨ ਬੰਦੇ ਹੋਰ ਜਿਹੜੇ ਆਇਡੈਂਟੀਫਾਈ ਕੀਤੇ ਜਿਹੜੇ ਉੱਥੇ ਹੋ ਰਹੇ ਆ, ਉਹ ਅਸੀਂ ਕਰ ਲਏ ਆ। ਬਾਕੀ ਜੇ ਉਹਨਾਂ ਦੇ ਇਲਾਵਾ ਮ- ਅ, ਜਿਹੜੇ ਬੰਦੇ ਉੱਥੇ ਮੌਜੂਦ ਹੋਣਗੇ ਉਹ ਸਾਰੇ ਹੀ ਬਿਲਕੁਲ ਆਇਡੈਂਟੀਫਾਈ ਕਰਕੇ ਸਾਰੇ ਹੀ ਨਾਮਜ਼ਦ ਹੋਣਗੇ। ਉਹਦੇ 'ਚ ਕੋਈ ਉਹਦੇ 'ਚ ਉਹਦੇ 'ਚ ਜਿੰਨੇ ਨੇ ਟੋਟਲ, ਉਹ 'ਚ ਕੋਈ ਨਹੀਂ ਬਖਸ਼ਿਆ ਜਾਏਗਾ।